ਲਓ ਜੀ, ਅੱਜ ਸਵੇਰੇ ਸਵੇਰੇ ਆ ਗਿਆ ਅੰਬਾਂ ਵਾਲਾ ਭਾਈ ਗਲੀ ਦੇ ਵਿੱਚ ਅੰਬ ਸੇਲ ਕਰਨ ਦੇ ਵਾਸਤੇ ਤੇ ਆਪਾਂ ਫੇਰ ਲੈ ਲਏ ਅੰਬ। ਪਹਿਲਾਂ ਵੀ ਆਪਾਂ ਅੰਬ ਲੈ ਕੇ ਗਲੀ ਦੇ ਵਿੱਚੋਂ ਹੀ ਅਚਾਰ ਪਾ ਚੁੱਕੇ ਆ ਤੇ ਹੁਣ ਅੱਜ ਜਿਹੜੇ ਅੰਬ ਲਏ ਹੈਗੇ, ਉਹ ਲਏ ਨੇ ਆਪਾਂ ਉਧਰ ਮੰਮੀ ਹੋਰਿਆਂ ਨੂੰ ਭੇਜਣੇ ਸੀ, ਉਹਨਾਂ ਵਾਸਤੇ ਲਿਆ ਤਿੰਨ ਕਿਲੋ ਮੈਂਗੋ ਇਹ ਅਚਾਰੀ। ਤੇ ਉਧਰ ਜਦੋਂ ਮੈਂ ਲੈ ਰਹੀ ਸੀ, ਸਾਹਮਣੇ ਰਾਜ ਭੈਣ ਨੇ ਵੀ ਲੈ ਲਏ, ਉਹਨਾਂ ਨੇ ਵੀ ਮੈਨੂੰ ਲੱਗਦਾ ਤਿੰਨ ਕਿਲੋ ਹੀ ਲਏ। ਤੇ ਫਿਰ ਦੀਦੀ ਆ ਗਏ, ਦੀਦੀ ਕਹਿੰਦੇ ਮੈਂ ਆਪਣੇ ਘਰੇ ਵੀ ਜੋ ਲੇਡੀ ਕੰਮ ਕਰਦੀ ਹੈ, ਮੈਂ ਉਹਨਾਂ ਦਾ ਵੀ ਅਚਾਰ ਪਾ ਕੇ ਦੇਣਾ ਹੈਗਾ, ਤੇ ਉਹਨਾਂ ਵਾਸਤੇ ਉਹਨਾਂ ਨੇ ਵੀ ਲੈ ਲਏ। ਤੇ ਇੱਥੇ ਬਹਿ ਕੇ ਸਾਰਿਆਂ ਨੇ ਫਿਰ ਕਟਾਏ। ਤਿੰਨ ਜਣਿਆਂ ਦੇ ਅਚਾਰੀ ਅੰਬ ਸੀ ਜਿਹੜੇ ਭਾਈ ਨੇ ਵਾਰੋ ਵਾਰੀ ਸਾਰਿਆਂ ਨੂੰ ਕੱਟ ਕੇ ਦਿੱਤੇ।
ਪਹਿਲਾਂ ਮੈਂ ਵੀ ਛੋਟੀਆਂ ਕਰਵਾਈਆਂ ਕਹਿ ਕੇ।
ਅੰਬਾਂ ਦੀਆਂ ਜਿਹੜੀਆਂ ਫਾੜੀਆਂ ਹੁੰਦੀਆਂ, ਉਹ ਕੋਲੇ ਬਹਿ ਕੇ ਕਰਵਾਉਣੇ ਆ ਤਾਂ ਕਿ ਜਿਹੜੀਆਂ ਕਿ ਜ਼ਿਆਦਾ ਵੱਡੀਆਂ ਨਾ ਹੋਣ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਫੈਮਲੀਆਂ ਦੇ ਵਿੱਚ, ਆਪਣੇ ਛੋਟੀਆਂ ਫੈਮਲੀਆਂ ਦੇ ਵਿੱਚ ਥੋੜ੍ਹਾ ਅਚਾਰ ਲੱਗਦਾ, ਤੇ ਫਿਰ ਉਸ ਕਰਕੇ ਆਪਾਂ ਕਹਿੰਦੇ ਵੇਸਟ ਨਾ ਹੋਵੇ, ਆਪਦੇ ਅਕੋਰਡਿੰਗ ਹੀ ਆਪਾਂ ਸਾਰੀਆਂ ਉਹ ਜਿਹੜੀਆਂ ਕਰਾਈਆਂ, ਫਾੜੀਆਂ ਕਰਾਈਆਂ।
ਆਹ ਲੈ ਲੈ ਰਾਜ, ਪੀੜੀ ਛੋਟੀ ਲੈ ਲੈ ਫਿਰ ਤੂੰ ਵੀ ਨਹੀਂ ਕੁਰਸੀ ਲੈਣੀ। ਕੋਈ ਨਾ, ਫਿਰ ਕੀ ਹੋ ਗਿਆ।
ਤੇ ਦੇਖੋ ਫਿਰ ਤੁਹਾਨੂੰ ਪਤਾ ਹੀ ਹੈ ਹੁਣ ਅੱਜ ਕੱਲ੍ਹ ਗਰਮੀ ਚੱਲੀ ਜਾਂਦੀ, ਗਰਮੀ ਦੇ ਮੌਸਮ ਦੇ ਵਿੱਚ ਅੰਬਾਂ ਦੀ ਹੁੰਦੀ ਹੈ ਭਰਮਾਰ, ਤੇ ਹਰ ਕੋਈ ਆਪਣੇ ਘਰ ਦੇ ਵਿੱਚ ਹੁਣ ਪਾ ਰਿਹਾ ਅਚਾਰ। ਕੋਈ ਆਪਣੇ ਭੈਣ ਭਰਾਵਾਂ ਨੂੰ ਆਪ ਪਾ ਕੇ ਦੇ ਰਿਹਾ ਤੇ ਕੋਈ ਆਪਦੇ ਆਪ ਆਪਦੇ ਵਾਸਤੇ ਪਾ ਰਿਹਾ। ਜਿਵੇਂ ਹੁਣ ਦੀਦੀ ਹੈਗੇ, ਇਹਨਾਂ ਨੇ ਪਾ ਕੇ ਦੇਣਾ ਹੈਗਾ ਸੀਮਾ ਨੂੰ, ਸੀਮਾ ਵਾਸਤੇ ਇਹਨਾਂ ਨੇ ਲਏ। ਪਹਿਲਾਂ ਇਹਨਾਂ ਨੇ ਆਪਣਾ ਅਚਾਰ ਪਾਇਆ ਤੇ ਹੁਣ ਇਹਨਾਂ ਨੇ ਸੀਮਾ ਨੂੰ ਅਚਾਰ ਪਾ ਕੇ ਦੇਣ ਵਾਸਤੇ ਦੋ ਕਿਲੋ ਅੰਬ ਸੀ ਜਿਹੜੇ ਲਏ, ਉਹਨਾਂ ਦੀਆਂ ਕਰਾਈਆਂ ਫਾੜੀਆਂ ਤੇ ਉਹਨਾਂ ਨੇ ਆਪਣੇ ਤਰੀਕੇ ਅਨੁਸਾਰ ਪਾਇਆ। ਇਹ ਨਵੇਂ ਤਰੀਕੇ ਨਾਲ ਪਾਉਂਦੇ ਨੇਗੇ, ਆਪਾਂ ਜਿਹੜੇ ਅਸੀਂ ਪਾਉਣੇ ਆ, ਅਸੀਂ ਹੋਰ ਤਰੀਕੇ ਨਾਲ ਪਾਉਣੇ ਆ। ਤੇ ਉਹਨਾਂ ਨੇ ਫਿਰ ਹੁਣ ਆਪਣੇ ਨਾਲ ਕੀਤੀ ਹੈ ਵੀਡੀਓ ਸ਼ੇਅਰ, ਕਹਿੰਦੇ ਤੁਸੀਂ ਵੀ ਇਸ ਤਰੀਕੇ ਨਾਲ ਵੀ ਪਾ ਕੇ ਦੇਖਿਓ ਅੱਗੇ ਨੂੰ, ਬਹੁਤ ਟੇਸਟੀ ਤੇ ਵਧੀਆ ਅਚਾਰ ਬਣਦਾ। ਲਓ ਜੀ, ਹੁਣ ਤੁਸੀਂ ਉਸ ਤਰੀਕੇ ਨਾਲ ਵੀ ਦੇਖ ਲਓ। ਪਹਿਲਾਂ ਤੁਸੀਂ ਦੇਖ ਚੁੱਕੇ ਹੋ ਹੋਰ ਸਟਾਈਲ ਦਾ ਤੇ ਐਕਤੀ ਹੋਰ ਸਟਾਈਲ ਦਾ।
ਅੱਜ ਸਵੇਰੇ ਆਪਾਂ ਤਿੰਨ ਕਿਲੋ ਅਚਾਰੀ ਅੰਬ ਲਏ ਸੀਗੇ।
ਚਲੋ ਹੁਣ ਕਰਦੇ ਹਾਂ ਆਪਾਂ ਸ਼ੁਰੂ ਵੀਡੀਓ।
ਇਹਨਾਂ ਨੂੰ ਧੋ ਸਮਾਰ ਕੇ ਕਟਾ ਲਿਆ ਸੀ ਨਾਲ ਦੀ ਨਾਲ ਹੀ। ਕਟਾਉਣ ਤੋਂ ਬਾਅਦ ਦੋ ਘੰਟੇ ਦੀ ਧੁੱਪ ਲਵਾਈ ਸੀਗੀ ਇਹਨਾਂ ਨੂੰ। ਦੋ ਘੰਟੇ ਦੀ ਧੁੱਪ ਲਵਾਉਣ ਤੋਂ ਬਾਅਦ ਫਿਰ ਆਪਾਂ ਨੇ ਪੱਖੇ ਹੇਠ ਪੂਰਾ ਦਿਨ ਪਿਆ ਰਹਿਣ ਦਿੱਤਾ ਸੀਗਾ ਇਹਨਾਂ ਨੂੰ। ਹੁਣ ਰਾਤ ਦੇ ਨੌਂ ਵੱਜ ਚੁੱਕੇ ਆ। ਹੁਣ ਇਹਦੇ ਵਿੱਚ ਨਮਕ, ਮਿਰਚ, ਹਲਦੀ ਐਡ ਕਰਕੇ ਚੰਗੀ ਤਰ੍ਹਾਂ ਹਿਲਾਤਾ ਇਹਨਾਂ ਨੂੰ। ਸਾਰੇ ਪੀਸਾਂ ਨੂੰ ਲੱਗਿਆ ਹੋਇਆ ਦਿਖ ਵੀ ਰਿਹਾ ਹੈਗਾ ਇਹਨੂੰ ਨਮਕ, ਮਿਰਚ, ਹਲਦੀ। ਉਸ ਤੋਂ ਬਾਅਦ ਆਪਾਂ ਸਵੇਰੇ ਇਹਦੇ ਵਿੱਚ ਮਸਾਲੇ ਐਡ ਕਰਾਂਗੇ ਔਰ ਧੁੱਪ ਲਵਾ ਦਾਂਗੇ। ਧੁੱਪ ਦੇ ਵਿੱਚ ਇਹਨੂੰ ਰੱਖਾਂਗੇ ਦੋ ਤਿੰਨ ਘੰਟੇ ਤੱਕ ਲਗਾਤਾਰ, ਫਿਰ ਚੱਕ ਕੇ ਛਾਵੇਂ ਕਰ ਦਾਂਗੇ। ਪਰਸੋਂ ਨੂੰ ਫਿਰ ਧੁੱਪ ਲਵਾਵਾਂਗੇ ਇਹਨਾਂ ਨੂੰ ਤੇ ਦੋ ਦਿਨ ਤੋਂ ਬਾਅਦ ਫਿਰ ਇਹਦੇ ਵਿੱਚ ਆਪਾਂ ਤੇਲ ਐਡ ਕਰ ਦਿਆਂਗੇ। ਤੇਲ ਐਡ ਕਰਨ ਤੋਂ ਬਾਅਦ ਇਹਨਾਂ ਨੂੰ ਫਿਰ ਵੀ ਇੱਕ ਹਫ਼ਤੇ ਦੀ ਧੁੱਪ ਲਵਾਵਾਂਗੇ ਤਾਂ ਕਿ ਚੰਗੀ ਤਰ੍ਹਾਂ ਅਚਾਰ ਆਪਣਾ ਪੱਕ ਜਾਵੇ। ਮੇਰਾ ਅੰਬ ਦਾ ਅਚਾਰ ਪਾਇਆ ਹੋਇਆ ਕਦੇ ਵੀ ਅੱਜ ਤੱਕ ਖਰਾਬ ਨਹੀਂ ਹੋਇਆ ਹੈਗਾ। ਬਹੁਤ ਟੇਸਟੀ ਬਣੂਗਾ। ਖਾ ਕੇ ਦੇਖਦੇ ਹਾਂ, ਫਿਰ ਆਪਾਂ ਦੱਸਦੇ ਹਾਂ ਦੁਬਾਰਾ ਕਿਸ ਤਰ੍ਹਾਂ ਦਾ ਬਣਿਆ। ਧੰਨਵਾਦ ਜੀ।
ਸੀਮਾ ਦਾ ਅਚਾਰ ਪਾਉਣ ਤੋਂ ਬਾਅਦ ਅੱਜ ਦੀਦੀ ਪਾ ਰਹੇ ਨੇ ਰਾਜ ਭੈਣ ਦਾ ਅਚਾਰ। ਬਸ ਇਹ ਇੱਕ ਆਪਣੇ ਜੱਕ ਜਿਹੀ ਹੁੰਦੀ ਹੈ ਵੀ ਆਪਾਂ ਅਚਾਰ ਆਪਦੇ ਆਪ ਨਹੀਂ ਪਾਉਂਦੇ, ਆਪਾਂ ਨੂੰ ਐਂ ਹੁੰਦਾ ਵੀ ਜੇ ਆਪਾਂ ਕਿਤੇ ਵੱਧ ਘੱਟ ਮਸਾਲੇ ਪਾ ਤੇ ਤਾਂ ਕਿਤੇ ਅਚਾਰ ਦਾ ਸਾਰਾ ਟੇਸਟ ਜਾਂ ਅਚਾਰ ਹੀ ਨਾ ਖਰਾਬ ਹੋ ਜੇ। ਕਿਸੇ ਕਿਸੇ ਦੇ ਹੱਥੋਂ ਹੋ ਵੀ ਜਾਂਦਾ ਖਰਾਬ, ਅਤੇ ਬਾਕੀ ਨਾਪ ਤੋਲ ਦਾ ਵੀ ਹੁੰਦਾ ਆਪਾਂ ਕਿਵੇਂ ਕਿਵੇਂ ਕਿੰਨਾ ਕਿੰਨਾ ਪਾਉਣਾ ਹੈਗਾ। ਅਤੇ ਇਸ ਕਰਕੇ ਰਾਜ ਭੈਣ ਨੇ ਫਿਰ ਦੀਦੀ ਨੂੰ ਕਿਹਾ ਵੀ ਸਾਡਾ ਅਚਾਰ ਵੀ ਪਾ ਕੇ ਜਾਓ, ਅਤੇ ਅੱਜ ਹੁਣ ਪਹੁੰਚੇ ਦੀਦੀ ਅਚਾਰ ਪਾਉਣ ਵਾਸਤੇ ਰਾਜ ਭੈਣ ਦੇ ਘਰੇ, ਅਤੇ ਉਸੇ ਤਰੀਕੇ ਨਾਲ ਅੱਜ ਫੇਰ ਪਾਉਣਾ ਸ਼ੁਰੂ ਕਰਤਾ ਦੀਦੀ ਨੇ ਅਚਾਰ।
ਕਹਿੰਦੇ ਹੁੰਦੇ ਆ ਨਾ ਵੀ ਜਦੋਂ ਆਪਾਂ ਨਵਾਂ ਕੰਮ ਸ਼ੁਰੂ ਕਰਦੇ ਆ, ਪਹਿਲਾਂ ਵਾਹਿਗੁਰੂ ਨੂੰ ਧਿਆ ਕੇ ਹਨਾ ਵੀ ਫੇਰ ਕਰੋ, ਨਾਲੇ ਤਾਂ ਚੀਜ਼ ਦੇ ਵਿੱਚ ਬਰਕਤ ਰਹਿੰਦੀ ਆ ਹਨਾ।
ਹਾਂ, ਸਹੀ ਗੱਲ ਹੈ। ਨਾਲੇ ਆਂਟੀ ਆਏ ਆ ਚੱਲ ਹਨਾ ਵੀ ਮੁੜ ਕੇ
ਹੂੰ।
ਹਾਂ, ਨਾਲੇ ਵਧੀਆ ਬਣ ਜਾਂਦੀ ਆ।
ਸੌ ਸੌ ਦੇ ਮੂੰਹ 'ਚ ਪੈਂਦੀ ਚੀਜ਼ ਹਨਾ।
ਆਪਾਂ ਨਾ ਇਹਨੂੰ ਮਸਾਲੇ ਨੂੰ ਭਾਵੇਂ ਜਿੰਨਾ ਮਰਜ਼ੀ ਸਾਫ਼ ਸੁਥਰਾ ਲੈ ਲਈਏ ਹਨਾ, ਫਿਰ ਵੀ ਆਪਾਂ ਨੂੰ ਐ ਵਹਿਮ ਜਿਹਾ ਰਹਿੰਦਾ ਹੈਗਾ ਵੀ ਕਿਤੇ ਹਾਂ ਬਿਨਾਂ ਸਮਾਰੇ ਤੋਂ ਨਹੀਂ ਆਪਾਂ ਪਾ ਸਕਦੇ ਹਨਾ, ਵੀ ਕੁਛ ਹੋ ਕਿਰਕ ਨਾ ਆ ਜਾਵੇ ਵਿੱਚ ਇਹਦੇ।
ਫੇਰ ਵੀ ਹਾਂ, ਆਪਦੇ ਮਨ 'ਚ ਆਪਣੇ ਰਹਿੰਦੇ।
ਜਿਵੇਂ ਹੁਣ ਆਪਾਂ ਆਹ ਕਿੰਨੇ ਲਏ ਸੀਗੇ ਅੰਬ?
ਤਿੰਨ ਕਿੱਲੋ।
ਤਿੰਨ ਕਿਲੋ ਅੰਬ ਲਏ ਸੀ। ਬਸ ਇਹਦੇ ਵਿੱਚ ਅੰਦਾਜ਼ਾ ਹੁੰਦਾ ਹੈ ਰਾਜ, ਆਪਾਂ ਆਏ ਨਹੀਂ ਹੈਗਾ ਵੀ ਇਹਦੇ ਵਿੱਚ ਜੇ ਤਿੰਨ ਕਿਲੋ ਲੈ ਲਏ ਆਪਾਂ ਕੌਲੀ ਪਾ ਲਾਂਗੇ ਜਾਂ ਅੱਧਾ ਅੱਧੀ ਕੌਲੀ ਪਾ ਲਾਂਗੇ ਹਨਾ।
ਅੱਛਾ। ਬਸ ਆਪਦੇ ਹਿਸਾਬ ਦੇ ਨਾਲ।
ਬਸ ਹਾਂ, ਆਪਦੇ ਹਿਸਾਬ ਦੇ ਨਾਲ ਹੀ ਹੁੰਦਾ ਹੈਗਾ। ਇਹ ਆਪਦੇ ਟੇਸਟ ਦੇ ਮੁਤਾਬਕ ਹੁੰਦਾ ਹਨਾ।
ਜਿਵੇਂ ਸਬਜ਼ੀ ਦਾ ਟੇਸਟ ਹੁੰਦਾ ਹਨਾ।
ਕਿਸੇ ਨੂੰ ਤਿੱਖਾ ਪਸੰਦ ਹੁੰਦਾ ਹਨਾ,
ਹਾਂ ਹਾਂ ਹੂੰ।
ਹੂੰ, ਓਦਾਂ ਹੀ ਅੰਬ ਦਾ ਟੇਸਟ।
ਤੇ ਕਿਸੇ ਨੂੰ ਹੁੰਦਾ ਹੈਗਾ ਥੋੜਾ ਜਿਹਾ ਮਤਲਬ ਉਹ ਘੱਟ।
ਇਹ ਚਾਰ ਹੁੰਦਾ ਜੀ ਅੱਡੋ ਅੱਡ ਹਰੇਕ ਦਾ, ਤੁਸੀਂ ਦੇਖੋ ਚਾਰ ਅਲੱਗ ਅਲੱਗ ਹੋਣਗੇ ਜਿੰਨੇ ਮਰਜ਼ੀ
ਹਾਂ, ਮੈਂ ਇੱਕ ਦਿਨ ਨਾ ਸੋਚੀ ਜਾਵਾਂ, ਮੈਂ ਕਿਹਾ ਹੁਣ ਆਪਾਂ ਸਾਰੇ ਘਰਾਂ ਨੇ ਅਚਾਰ ਪਾ ਤਾਂ ਲਿਆ, ਕਿਸੇ ਦਿਨ ਆਪਾਂ ਸਾਰੇ ਘਰਾਂ ਦੇ ਡੱਬੇ
ਹੂੰ।
ਸਾਰੇ ਇਕੱਠੇ।
ਰੱਖ ਕੇ ਹਨਾ ਤੇ ਆਪਾਂ ਸਾਰਿਆਂ ਦੀ ਵੀਡੀਓ ਬਣਾਈਏ।
ਹਾਂ,
ਹਾਂ, ਪਤਾ ਲੱਗ ਜੂ ਵੀ ਕਿਹੜਾ ਟੇਸਟ
ਹਾਂ
ਕਿਹੜਾ ਟੇਸਟੀ ਹੈ, ਕਿਹੜਾ ਸੋਹਣਾ
ਹੈ ਓਦਾਂ ਵੀ।
ਹਾਂ।
ਬਣਿਆ।
ਆਪਣੇ ਨਾ ਉਹਦੇ ਮੈਂ ਲਏ ਸੀਗੇ ਤਿੰਨ ਕਿੱਲੋ ਸਰਬੀ, ਮੈਂ ਉਹਦੇ ਵਿੱਚ ਬਸ ਅੱਧੀ ਕੁ ਕੌਲੀ ਪਾਈ ਸੀਗੀ।
ਠੀਕ ਹੈ।
ਅੱਧੀ ਕੌਲੀ ਦੇ ਨਾਲ ਬਹੁਤ ਵਧੀਆ ਬਣਿਆ। ਅੱਜ ਅਸੀਂ ਸਗੋਂ ਰੋਟੀ ਖਾਣ ਲੱਗੇ ਤੇ ਇਹਨਾਂ ਨੇ ਇੱਕ ਫਾੜੀ ਵੀ ਕੱਢ ਲਈ ਤੇ ਕਹਿੰਦੇ ਕਿ ਅਚਾਰ ਦਾ ਟੇਸਟ ਹੀ ਬਹੁਤ ਵਧੀਆ ਹੈਗਾ।
ਹੂੰ। ਅਚਾਰ ਹਾਂ, ਮਨਿੰਦਰ ਦੀਦੀ ਨੇ ਵੀ ਖਾ ਲਿਆ, ਉਹ ਕਹਿੰਦੇ ਟੇਸਟ ਵਧੀਆ ਆ ਰਿਹਾ ਅਚਾਰ ਦਾ।
ਹਾਂ, ਮੈਂ ਪਤਾ ਕੀ ਕੀਤਾ ਸੀਗਾ, ਜੇ ਹੁਣ ਦੋ ਵਾਰੀ ਅਚਾਰ ਪਾ ਲਿਆ ਨਾ ਇਦੋਂ ਪਹਿਲਾਂ, ਆਪਣੇ ਵਾਲਾ ਵੀ ਪਾਇਆ ਤੇ ਸੀਮਾ ਵਾਲਾ ਵੀ ਪਾਇਆ ਸਰ ਵੀ, ਮੈਂ ਬਸ ਸਿਰਫ ਇੰਨਾ ਆਹ ਨਮਕ, ਮਿਰਚ, ਹਲਦੀ ਇਹ ਲਾ ਕੇ ਨਾ ਇੱਕ ਰਾਤ ਰੱਖਤਾ।
ਹੂੰ। ਹਾਂਜੀ ਹਾਂਜੀ। ਹਾਂ, ਤੁਸੀਂ ਹੋਰ ਹਿਸਾਬ ਨਾਲ ਪਾਇਆ। ਹਾਂਜੀ ਹਾਂਜੀ।
ਜਦੋਂ ਇੱਕ ਰਾਤ ਪਿਆ ਰਿਹਾ, ਇਹਦੇ ਵਿੱਚ ਜਿਹੜਾ ਰਸਾ ਸੀਗਾ ਉਹ ਨਿਕਲ ਗਿਆ।
ਵੀ ਉਹ ਪਾਣੀ ਨਿਕਲ ਗਿਆ। ਕਈ ਤਾਂ ਹੁਣ ਆਂਟੀ ਸੁਕਾ ਕੇ ਹਨਾ।
ਹਾਂ, ਤੇ ਉਹਦਾ ਕਲਰ ਐਡਾ ਕੀ ਸੋਹਣਾ ਬਣਿਆ।
ਅੱਛਾ।
ਇੱਕ ਚਮਚਾ ਖੰਡ ਦਾ ਵੀ ਪਿਆ।
ਹੂੰ।
ਹਾਂ, ਉਹਦੇ ਨਾਲ ਨਾ ਖੰਡ ਪਾਉਣ ਨਾਲ ਪਤਾ ਕੀ ਹੁੰਦਾ, ਜਿਵੇਂ ਹੁਣ ਆਹ ਫਾੜੀ ਆ ਹਨਾ, ਇਹ ਹਰੀ ਰਹੂਗੀ, ਕਾਲੀ ਨਹੀਂ ਹੁੰਦੀ ਇਹ।
ਅੱਛਾ, ਖੰਡ ਵੀ ਠੀਕ ਹੈ। ਹਾਂ। ਅੱਛਾ, ਕਾਲੀ ਨਹੀਂ ਹੁੰਦੀ। ਠੀਕ ਹੈ।
ਹੂੰ ਬਸ ਆਹ ਤਾਂ ਤੁਹਾਡਾ ਨਾਪ ਕੇ ਹੀ ਲਿਆ ਹੋਇਆ ਤਿੰਨ ਕਿਲੋ ਦਾ ਹਨਾ, ਸਾਰਾ ਹੀ ਪਾ ਦੇਣਾ ਨਾ ਆਪਾਂ।
ਦੇਖ ਲਓ ਆਂਟੀ ਸਾਰਾ।
ਸਾਰਾ ਹੀ ਪਾ ਦਿਓ ਸਾਰੇ।
ਹਾਂ, ਸਾਰਾ ਹੀ ਪਾ ਦੇਣਾ ਇਹ। ਤੇ ਮੇਰਾ ਤਾਂ ਹੱਲੇ ਤੱਕ ਪਿਆ ਵੀ ਪਰਾਤ ਦੇ ਵਿੱਚ ਹੀ ਆ, ਡੱਬੇ 'ਚ ਨਹੀਂ ਪਾਇਆ ਮੈਂ।
ਅੱਛਾ।
ਹੁਣ ਇਹ ਤਾਂ
ਪਤਾ ਕੀ ਆ, ਜਿਵੇਂ ਹੁਣ ਇਹਦੇ ਵਿੱਚ ਤਾਂ ਇਹ ਖੁੱਲਾ ਪਿਆ ਹੈਗਾ।
ਆਂਟੀ ਹੁਣ ਆਏ ਆ, ਕਈ ਤਾਂ ਹੁਣ ਐਂ ਕਹਿ ਦਿੰਦੇ ਆ ਵੀ ਇਹਨੂੰ ਜਮਾ ਸੁਕਾ ਕੇ ਪਾਓ ਹੈ।
ਨਹੀਂ ਨਹੀਂ ਸਰ, ਜਿੰਨਾ ਤੁਸੀਂ ਸੁਕਾਈ ਜਾਓਗੇ ਨਾ, ਓਨਾ ਇਹਨੇ ਮੁੜੀ ਜਾਣਾ, ਇਹ ਚੀਜ਼ ਨੇ ਸੁੱਕੀ ਜਾਣਾ ਉਹਨੇ।
ਕਈ ਹਾਂ ਸੁੱਕੀ ਜੀ ਜਾਣਾ ਹਨਾ, ਸੁੱਕੀ ਜਾਣਾ। ਹਾਂ ਅਸੀਂ ਹਾਂ
ਥੋੜਾ ਰਸਾ ਚਾਹੀਦਾ, ਰਸੇ ਦੇ ਨਾਲ ਪਤਾ ਕੀ ਹੁੰਦਾ ਹੈਗਾ, ਇੰਨਾ ਇੰਨਾ ਬਸ ਥੋੜਾ ਚਮਚਾ ਕੀ ਖੰਡ ਦਾ ਬਹੁਤ ਬਹੁਤ।
ਤੇ ਹੁਣ ਅਮਰਿੰਦਰ ਕਹਿੰਦੀ ਵੀ ਅਸੀਂ ਤਾਂ ਸੁਕਾਉਂਦੇ ਨਹੀਂ ਬਾਹਲਾ।
ਨਹੀਂ, ਬਸ ਦੋ ਘੰਟੇ ਦੀ ਧੁੱਪ ਲਵਾਈ ਹੈ, ਬਾਰਾਂ ਵਜੇ ਪਾਇਆ ਸੀ, ਦੋ ਵਜੇ ਚੱਕਤਾ ਸੀਗਾ ਹੁਣ।
ਮੈਂ ਹਾਂ ਮੈਂ ਤਾਂ ਆਪ ਬਸ ਟਾਈਮ ਦੇਖ ਕੇ ਪਾਇਆ।
ਆਪੋ ਆਪਣਾ ਤਰੀਕਾ ਹਨਾ
ਹਾਂ,
ਹਾਂ ਬਸ ਮੈਂ ਇੱਥੇ ਪਾਈ ਰੱਖਿਆ,
ਸਾਰਿਆਂ ਦਾ। ਹਾਂ।
ਆਹ ਦੇਖੋ, ਜਦੋਂ ਹੁਣ ਆਪਾਂ ਨਮਕ ਮਿਰਚ ਲਾ ਲਿਆ ਇਹਨੂੰ ਹਨਾ
ਮੈਂ ਨਾ ਇੱਥੇ ਪਾਈ ਰੱਖਿਆ ਸਰ ਵੀ ਅੰਦਰ।
ਹੂੰ
ਸਰ, ਵੀ ਸਾਰੀ ਰਾਤ ਪਿਆ ਰਹੂਗਾ ਇਹ।
ਹੂੰ
ਉਸ ਤੋਂ ਬਾਅਦ ਜਿਹੜਾ ਰਸਾ ਹੋਊ ਨਾ ਇਹਦਾ, ਉਹ ਨਿਕਲ ਜਾਣਾ, ਉਹ ਸਾਰੀਆਂ ਫਾੜੀਆਂ ਨੂੰ ਇੱਕੋ ਜਿਹਾ ਲੱਗੂਗਾ।
ਹੂੰ
ਬਸ ਆਏ ਅੱਡੋ ਅੱਡ ਆਪਦਾ ਹਨਾ ਤਰੀਕਾ ਹੁੰਦਾ ਪਾਉਣ ਦਾ।
ਹਾਂ, ਤੇ ਤੇਲ ਆ ਜਿਹੜਾ, ਮੈਂ ਤਾਂ ਤੀਜੇ ਦਿਨੋਂ ਪਾਉਂਦੀ ਹੁੰਦੀ, ਤੀਜੇ ਜਾਂ ਚੌਥੇ ਦਿਨੋਂ। ਹੁਣ ਆਪਾਂ ਕਿਵੇਂ ਕਰਨਾ ਹੈਗਾ?
ਹੂੰ। ਇਹਦੇ ਵਿੱਚ ਤੁਸੀਂ ਕੇਰਾ ਝੱਸਣ ਜੋਗਾ ਪਾ ਦਿਓ ਨਾ, ਥੋੜਾ ਪਾ ਦਿਓ ਬਸ, ਜਿੰਨਾ ਕੁ
ਤੁਸੀਂ ਆਂਟੀ
ਉਹੀ ਦੇ ਦਿਓ ਫਿਰ, ਉਹੀ ਦੇ ਦਿਓ
ਜਿੰਨਾ ਕੁ ਝੱਸਿਆ ਜਾਵੇ।
ਨਹੀਂ ਮੈਂ ਚਾਹ ਬਣਾਈ
ਹਨਾ।
ਹਾਂ
ਨਾਲੇ ਇਹ ਵਧੀਆ ਘਰ ਦਾ ਤੇਲ।
ਹਾਂ, ਬਸ ਇੰਨਾ ਇੰਨਾ ਕੁ ਦੇ ਦਿਓ, ਬਹੁਤ ਆ।
ਹਾਂ, ਕੇਰਾ ਸਾਰਾ ਝੱਸਿਆ ਜੂ, ਇਹ ਤਾਂ ਬਾਅਦ ਚ ਫਿਰ ਤੇਲ ਪਊਗਾ।
ਹੂੰ
ਹਾਂ
ਚੱਲ ਨਾਲੇ ਆ ਬੋਤਲ ਵਿਹਲੀ ਹੋ ਗਈ।
ਆ ਇੱਥੇ ਰੱਖ ਦੇ, ਪੌੜੀ ਤੇ ਆਉਂਦੀ ਆ, ਉਹ ਚੱਕ ਲਿਆਊਗੀ।
ਇਹਦੇ ਵਿੱਚ ਤਾਂ ਹਿੰਗ ਵੀ ਪਾ ਲੈਂਦੇ ਆ, ਮੈਂ ਤਾਂ ਪਾਈ ਆ ਥੋੜੀ ਜਿਹੀ।
ਹੂੰ।
ਹੈਂਗ ਪਾਉਣੀ ਆਂਟੀ?
ਹਾਂ, ਹੈਗੀ ਆ, ਲਿਆਓ ਦਿਓ, ਉਹ ਟੇਸਟ ਬੜਾ ਵਧੀਆ ਬਣਨਾ ਉਹਦੇ ਨਾਲ।
ਦੇਵਾਂ? ਹੈਗੀ ਤਾਂ ਹੈਗੀ। ਹਾਂ ਹੈਗੀ ਆ ਥੋੜੀ। ਹਾਂ ਹਾਜ਼ਮੇ ਹੂਜ਼ਮੇ ਵਾਸਤੇ ਵਧੀਆ।
ਤੇ ਜੇ ਥੋੜੀ ਜਿਹੀ ਦੇਗੀ ਮਿਰਚ ਹੈਗੀ ਹੈ, ਮੈਨੂੰ ਉਹ ਵੀ ਦਿਓ।
ਉਹ ਤਾਂ ਹੈ ਨਹੀਂ ਆਂਟੀ।
ਨਹੀਂ ਹੈ, ਉਹਦੇ ਨਾਲ ਨਾ ਅਚਾਰ ਨੂੰ ਲਾਲੀ ਆ ਜਾਂਦੀ, ਬਹੁਤ ਸੋਹਣੀ ਹੋ ਜਾਂਦੀ।
ਆ ਦੇਖਿਓ
ਹਾਂ
ਰਾਜ, ਹੁਣ ਤਾਂ ਕਰਦੇ ਪੱਖਾ ਆਉਣ, ਗਰਮੀ ਵਾਲੀ ਹੈ।
ਹਾਂ ਹਾਂ, ਹੁਣ ਤਾਂ ਕਰ
ਉਹ ਮਿਰਚ ਚੱਕ ਦੇ ਭਾਵੇਂ।
ਉਹ ਗਰਮੀ
ਬਸ।
ਸਮਾਨ ਤਕਰੀਬਨ ਆਪਣਾ ਪੈ ਚੁੱਕਿਆ ਸਾਰਾ।
ਆ ਲਓ।
ਇਹ ਅੱਜ ਦਾ ਅਚਾਰ ਰਾਜ ਬੀਬੀ ਕੇ ਘਰੇ ਪੈ ਰਿਹਾ।
ਸਾਂਝਾ ਸਾਂਝਾ ਚਾਰ ਪੈ ਰਿਹਾ ਆਪਣਾ ਸਾਰਿਆਂ ਦਾ, ਰਾਜਨੀਤੀ ਦਾ ਖੁੱਲੂਗਾ ਹੀ।
ਸਾਂਝਾ ਸਾਂਝਾ ਅਚਾਰ ਹੈ।
ਤੇਲ ਥੋੜਾ ਜਿਹਾ ਹੋਰ ਪਾ ਦੇਵਾਂ ਫਿਰ ਉਸ ਹਿਸਾਬ ਨਾਲ ਨਾ।
ਪਾ ਦੋ, ਹਾਂਜੀ ਹਾਂਜੀ, ਪਾਓ।
ਹਾਂ, ਪੂਰੀਆਂ ਫਾੜੀਆਂ ਨੂੰ ਲੱਗਿਆ ਨਹੀਂ ਹੈਗਾ।
ਪਾਓ, ਹਲੇ ਪਊਗਾ।
ਸਰ ਫਿਰ ਲਾ ਤਾਂ ਆਪਾਂ ਹੱਥਾਂ ਨਾਲ ਵੀ ਲਈਏ, ਫਿਰ ਹੱਥ 'ਚ ਨਾ ਮੁੜ ਕੇ ਲਿਬੜ ਜਾਂਦੇ ਆ, ਖੁਰਕ ਜਿਹੀ ਹੋਈ ਜਾਂਦੀ ਆ ਨਮਕ
ਕੀੜੇ ਜਿਹੇ
ਤੁਰਕ ਜੀ ਹੋਈ ਜਾਂਦੀ
ਮਿਰਚ ਨਾਲ
ਹੋ ਜਾਂਦੇ ਆ,
ਹੈ, ਹਾਂ।
ਹਨਾ।
ਕੀੜੇ ਜਿਹੇ ਹੋ ਜਾਂਦੇ ਆ।
ਵੈਸੇ ਮੈਂ ਤਾਂ ਨਜ਼ਾਰੇ ਨਾਲ ਹੱਥਾਂ ਨਾਲ ਹੀ ਕਰਦੀ ਹਾਂ।
ਆਏ ਹਾਂ ਆਏ ਆਏ ਜੀ
ਹਾਂ, ਮੈਂ ਤਾਂ ਉਹਦੇ ਉਹਦਾ ਨੰਦੀ ਦੇ ਅਚਾਰ ਪਾ ਕੇ ਉਹ ਵੀ ਮੈਂ ਹੱਥਾਂ ਨਾਲ ਮਸਲ ਮਸਲ
ਨਹੀਂ ਨਹੀਂ
ਆਹ ਹੱਥਾਂ ਨਾਲ ਹੀ ਆ ਬਸ।
ਪਾਇਆ।
ਨਹੀਂ, ਆਏ ਨੇ ਇਹ ਤਾਂ ਤੂੰ ਐਂ ਦੇਖੋ ਨਾ, ਜਦੋਂ ਇਹਦੇ ਵਿੱਚ ਨਮਕ ਮਿਰਚ ਪੈ ਗਿਆ, ਇਹਦਾ ਰਸ ਨਿਕਲ ਜਾਣਾ। ਆਹ ਜਦੋਂ ਰਸ ਨਿਕਲੂਗਾ, ਆਪਾਂ ਹਿਲਾਈ ਜਾਵਾਂਗੇ, ਇਹਦੇ ਵਿੱਚ ਰਚ ਜਾਣਾ ਇਹਨੇ।
ਹੂੰ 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 ਹੂੰ। ਰਚ ਜਾਂਦਾ ਹਾਂ।
ਥੋੜਾ ਜਿਹਾ ਹੋਰ ਪਾ ਦਿੰਦੇ ਆ। ਆਹ ਚੱਕ ਲਓ
ਬੋਲਣਾ ਲਾਇਆ ਥੋੜੇ ਜਿਹੇ।
ਸਾਰਾ ਕੁਝ ਚੱਕ ਲਓ। ਨਮਕ ਥੋੜਾ ਜਿਹਾ ਹੋਰ ਪਾ ਦਿੰਦੀ ਹਾਂ ਮੈਂ, ਬਸ ਇੰਨਾ ਕੁ ਬਹੁਤ ਆ, ਇਸ ਤੋਂ ਜ਼ਿਆਦਾ ਨਹੀਂ, ਫਿਰ ਜ਼ਿਆਦਾ ਹੋ ਜਾਊਗਾ। ਆਹ ਲਓ।
ਇਹਦੇ ਵਿੱਚ ਆਪਾਂ ਅੰਦਾਜ਼ਾ ਹੀ ਲਾਉਂਦੇ ਆ ਨਾ ਵੀ ਆਪਣਾ ਮਸਾਲੇ ਦਾ ਹਨਾ।
ਜੇ ਤਾਂ ਤੁਸੀਂ ਪਰਾਤ ਵਿਹਲੀ ਕਰਨੀ ਆ ਫਿਰ ਤਾਂ ਕੀ ਆਖਣਾ ਹੈਗਾ, ਨਹੀਂ ਤੁਸੀਂ ਇਹਨਾਂ ਨੂੰ ਪਰਾਤ 'ਚ ਪਿਆ ਰਹਿਣ ਦਿਓ ਰਾਤ ਭਰ, ਕਿਉਂਕਿ ਇਹ ਚੌੜੀ ਆ, ਇਹਦੇ ਵਿੱਚ ਰਸਾ ਹੋਊ ਨਾ ਜਿਹੜਾ ਆਹ ਸਾਰਾ, ਇਹ ਅਲੱਗ-ਅਲੱਗ ਫਾੜੀਆਂ ਨੂੰ ਲੱਗ ਜੂਗਾ। ਜੇ ਹੈ ਨਾ ਕਾਹਨੂੰ ਕੱਢਣਾ, ਹਿਲਾ ਕੇ ਵਿੱਚ ਹੀ ਰਚਾ ਦੇਣਾ ਇਹਦੇ।
ਤੇ ਆਂਟੀ ਫਿਰ ਉਹ ਜਿਹੜਾ ਰਸਾ ਹੋਊ ਕੱਢਣਾ ਹੋਊਗਾ ਬਾਹਰ ਵਿੱਚ ਹੀ
ਫੇਰ ਦੀਦੀ ਪਾਊਗਾ ਕੌਣ?
ਹੋਰ ਤੁਸੀਂ ਡੱਬੇ 'ਚ ਹੀ ਪਾ ਦਿਓ।
ਹਾਂ।
ਡੱਬੇ 'ਚ ਹੀ ਪਾ ਦਿਆਂ ਮੈਂ।
ਹਾਂ, ਫਿਰ ਤਾਂ ਆਪਾਂ ਐ ਊਂ ਐ ਹਿਲਾ ਦਾਂਗੇ ਹਨਾ।
ਹਾਂ, ਫੇਰ ਪਤਾ ਨਹੀਂ, ਤੁਹਾਨੂੰ ਪਤਾ ਤਾਂ ਹੈਗਾ, ਤੁਸੀਂ ਆਪ ਹੀ ਕਰੋ ਇਹ।
ਹਾਂ, ਗੱਲ ਤਾਂ ਉਹੀ ਤੇ ਮੇਨ ਮੁੱਦਾ ਤਾਂ ਉਹੀ। ਦੇਖ ਲੈਣੇ ਤਾਂ ਮਾਰ ਲਓ ਹਾਂ, ਧੁੱਪ ਤਾਂ ਲਵਾਈ ਆ, ਇਹਦੇ ਚ ਆ ਮਾਰ ਲਓ ਕੱਪੜਾ ਜਾਂ ਹੋਰ ਇੱਕ ਵਾਰੀ ਆਪਦੇ ਹੱਥ ਨਾਲ ਪਈ।
ਧੁੱਪ ਲਵਾਈ ਵੀ ਇਹਨੂੰ ਡੱਬੇ ਨੂੰ। ਨੇੜੇ ਤੋਂ ਦਿਖਾਵਾਂ ਅਚਾਰ।
ਸੋਹਣਾ ਹੀ ਬੜਾ ਲੱਗ ਰਿਹਾ ਹੈਗਾ।
ਹਾਂ, ਦੇਖੋ ਕਿੱਡਾ ਸੋਹਣਾ ਲੱਗ ਰਿਹਾ।
ਪਰਾਤ ਚ ਪਿਆ।
ਜੇ ਕਿਤੇ ਦੇਗੀ ਮਿਰਚ ਹੁੰਦੀ ਇਹਦੇ ਵਿੱਚ ਪਾਈ ਵੀ ਨਾ, ਉਹਨੇ ਲਾਲੀ ਛੱਡ ਜਾਣੀ ਸੀ, ਬੜਾ
ਹਾਂ
ਹੂੰ।
ਸੋਹਣਾ ਲੱਗਣਾ ਸੀ।
ਹਾਂ, ਉਹ ਨਾ ਬਾਲਾ ਜ਼ਿਆਦਾ ਲਾਲ ਜਿਹਾ ਲੱਗਣਾ ਸੀ ਹਨਾ। ਉਹ ਸਾਡਾ ਤਾਂ ਹਰਮਨ ਆਉਂਦਾ, ਉਹੀ ਨਹੀਂ ਛੱਡਦਾ ਦੇਗੀ ਮਿਰਚ ਤਾਂ।
ਹੂੰ ਹੂੰ
ਉਹ ਤਾਂ ਅੱਗੋਂ ਪਹਿਲਾਂ ਪੁੱਛੂਗਾ ਦੇਗੀ ਮਿਰਚ ਹੈਗੀ, ਕੋਈ ਸਬਜ਼ੀ ਬਣਾਉਣੀ ਹੈ। ਉਹ ਸਪੈਸ਼ਲ ਲਿਆਵੇ ਆ।
ਵਾਹਿਗੁਰੂ ਸੱਚੇ ਪਾਤਸ਼ਾਹ।